ਸਤਿ ਸ੍ਰੀ ਅਕਾਲ ਦੋਸਤੋ, ਉਮੀਦ ਹੈ ਸਾਰੇ ਵਧੀਆ ਹੋਵੋਗੇ। ਤੇ ਵਿੱਚ ਦੋਸਤਾਂ ਦੇ ਕਮੈਂਟ ਆਈ ਜਾਂਦੇ ਸੀਗੇ ਵੀ ਮੋਥਰੇ ਦਾ ਹੱਲ ਦੱਸੋ। ਅੱਜ ਆਪਾਂ ਤੁਹਾਡੇ ਨਾਲ ਮੋਥਰੇ ਬਾਰੇ ਗੱਲਬਾਤ ਕਰਨ ਲੱਗੇ ਹਾਂ। ਮੋਥਰੇ ਵਾਸਤੇ ਤੁਹਾਨੂੰ ਆਪਾਂ ਦੋ ਮੈਥਡ ਦੱਸਾਂਗੇ। ਇੱਕ ਮੈਥਡ ਜਮਾਂ ਫ੍ਰੀ ਆਫ ਕੋਸਟ ਆ ਤੇ ਦੂਜੇ ਤੇ ਮਾਮੂਲੀ ਜਿਹਾ ਖਰਚਾ ਆਉਂਦਾ। ਤਾਂ ਮੇਨ ਗੱਲ ਹੁੰਦੀ ਹੈ ਵੀ ਮੋਥਰਾ ਹੁੰਦਾ ਕਿਉਂ ਆ ਤੇ ਕਿਹੜੇ ਵਾਹਣਾਂ 'ਚ ਹੁੰਦਾ। ਮੋਥਰਾ ਦੋਸਤੋ ਉੱਥੇ ਹੁੰਦਾ, ਉਹਨਾਂ ਦੀਆਂ ਗੰਢੀਆਂ ਹੁੰਦੀਆਂ ਨੇ, ਜਿਵੇਂ ਕਿ ਸਾਰਿਆਂ ਨੂੰ ਪਤਾ ਹੀ ਆ, ਆਪਣੇ ਪਹਿਲਾਂ ਬਜ਼ੁਰਗ ਕਹਿੰਦੇ ਹੁੰਦੇ ਸੀ, ਕਿਉਂਕਿ ਇਹਦਾ ਨਾਂ ਤਾਂ ਗੁੱਡੇ ਤੋਂ ਲੋਟ ਆਵੇ, ਠੀਕ ਹੈ। ਜਿੱਥੋਂ ਇਹਨੂੰ ਗੁੱਡਿਆ ਜਾਂਦਾ, ਉੱਤੋਂ ਵੱਢਿਆ ਜਾਂਦਾ ਤੇ ਫੇਰ ਫੁੱਟ ਲੈਂਦਾ, ਤੇ ਥੱਲੇ ਧਰਤੀ 'ਚ ਇਹਦਾ ਜਾਲਾ ਹੁੰਦਾ ਪੂਰਾ ਪ੍ਰੋਪਰ ਬਣਿਆ ਵਾ। ਤੇ ਇਹ ਹੁੰਦਾ ਉੱਥੇ ਜਿੱਥੇ ਲਗਾਤਾਰ ਪਾਣੀ ਲੱਗੀ ਜਾਵੇ, ਸਿੱਲ ਨਾਲ ਹੀ ਇਹ ਵੱਧਦਾ ਗਾ। ਤੇ ਉੱਪਰ ਇਹਦੀਆਂ ਦਵਾਈਆਂ ਆਉਂਦੀਆਂ ਤਾਂ ਹੈਗੀਆਂ, ਪਰ ਉਹ ਹੋਰ ਫਸਲਾਂ ਨੂੰ ਵੀ ਨੁਕਸਾਨ ਪਹੁੰਚਾਉਂਦੀਆਂ ਨੇ। ਤਾਂ ਪਹਿਲਾਂ ਜੇ ਅਗਰ ਪਹਿਲੇ ਮੈਥਡ ਦੀ ਗੱਲ ਕਰੀਏ, ਜਿਹੜਾ ਮੈਥਡ ਮੈਂ ਤੁਹਾਨੂੰ ਕਿਹਾ ਸੀ ਜਮਾਂ ਬਿਲਕੁਲ ਫ੍ਰੀ ਦੇ ਵਿੱਚ, ਉਹਦੀ ਗੱਲ ਕਰਦੇ ਹਾਂ। ਹੁਣ ਮਈ ਮਹੀਨਾ ਚੱਲੀ ਜਾਂਦਾ ਹਨਾ, ਜਿੱਥੇ ਤੁਹਾਡੇ ਮੋਥਰੇ ਦੀ ਦਿੱਕਤ ਆਉਂਦੀ ਆ ਜਿਹੜੇ ਵਾਹਣ 'ਚ, ਠੀਕ ਆ, ਇਹਨੂੰ ਸਾਡੇ ਮੋਥਾ ਵੀ ਕਹਿੰਦੇ ਆ ਤੇ ਮੋਥਰਾ ਵੀ ਕਹਿੰਦੇ ਆ। ਤਾਂ ਉੱਥੇ ਤੁਸੀਂ ਕਰਨਾ ਉਲਟਵਿਆਂ ਨਾਲ ਜਾਂ ਪਲਾਓ ਨਾਲ ਪੂਰਾ ਵਾਹਣ ਡੂੰਘਾ ਬਣਾ ਕੇ ਪੀਕ ਬਣਾਉਣੀ ਹੈ, ਠੀਕ ਆ। ਜੇ ਕਈ ਵਾਰੀ ਰੱਖਣਾ ਉਹਨੂੰ ਖੁੱਲ੍ਹਾ ਹੀ ਛੱਡਣਾ, ਮੰਨ ਲਓ ਵਾਹਣ ਨੂੰ ਖੁੱਲ੍ਹਾ ਛੱਡਣਾ। ਜੇ ਮੀਂਹ ਕਣੀ ਆ ਜੇ ਦੁਬਾਰਾ ਤੋਂ ਹਲ ਮਾਰਦੇ, ਮੰਨ ਲਓ ਉਹਦੇ 'ਚ 2 ਮਹੀਨੇ ਜਿੰਨਾ ਚਿਰ ਝੋਨਾ ਲੱਗਦਾ ਉਹਦੀ ਪੀਕ ਬਣਾ ਕੇ ਰੱਖਣੀ ਆ। ਜਿਉਂ ਕਿ ਉਹਦੀਆਂ ਗੰਢੀਆਂ ਉਲਟ ਜਾਣਗੀਆਂ ਤੇ ਧੁੱਪ ਨਾਲ ਉਹ ਕਾਫੀ ਹੱਦ ਤੱਕ 80% ਤੱਕ ਉਹਦਾ ਖਾਤਮਾ ਹੋ ਜਾਊਗਾ, ਠੀਕ ਹੈ। ਬਸ ਵਾਹਣ ਵਾਹ ਦਿਓ ਡੂੰਘਾ, ਪਲਟਾ ਦਿਓ ਜਾਂ ਉਹਨੂੰ ਤੋਤੇ ਮਾਰ ਦਿਓ, ਠੀਕ ਹੈ। ਡੂੰਘਾ ਵੱਧ ਧੁੱਪ ਪੈਂਦੀ ਕਰ ਦਿਓ, ਠੀਕ ਹੈ। ਤੇ ਬਾਰਿਸ਼ ਬੁਰਸ਼ ਹੁੰਦੀ ਹੈ ਜਾਂ ਕੋਈ ਕਿਤੇ ਪਾਣੀ ਟੁੱਟ ਟੱਟ ਕੇ ਪੈਂਦਾ, ਮੋਥਰਾ ਹੋਣ ਦੇ ਚਾਂਸ ਫੇਰ ਹੋ ਜਾਂਦੇ। ਮੰਨ ਲਓ 2 ਮਹੀਨੇ ਤੁਸੀਂ ਯਾਰ ਧੁੱਪ ਲਵਾਉਣੀ ਹੈ ਜਿੰਨਾ ਚਿਰ ਆਪਾਂ ਝੋਨਾ ਨਹੀਂ ਲਾਉਂਦੇ। ਤਾਂ ਜੇ ਦੂਜੀ ਗੱਲ ਕਰੀਏ ਦੂਜੀ ਦਵਾਈ ਦੀ, ਦੂਜੀ ਦਵਾਈ ਦੋਸਤੋ ਸੈਂਪਰਾ ਵਗੈਰਾ ਇਹਦੇ ਉੱਤੇ ਕਰਨ ਨੂੰ ਆਉਂਦੀ ਆ, ਉਹ ਆਪਾਂ ਖੜ੍ਹੇ 'ਤੇ ਵੀ ਕਰ ਸਕਦੇ ਹਾਂ, ਪਰ ਉਹ ਦਵਾਈਆਂ ਨੇ ਜਿਹੜੀਆਂ ਮੈਨੂੰ ਨਹੀਂ ਲੱਗਦਾ ਉਹਨਾਂ ਦੇ ਪ੍ਰੋਪਰ ਰਿਜ਼ਲਟ ਨੇ, ਕਿਉਂਕਿ ਆਪਾਂ ਕਰਕੇ ਦੇਖੀਏ ਕੇਰਾਂ ਉਹ ਸੁੱਕ ਜਾਂਦੀ ਆ, ਇੱਥੋਂ ਤੱਕ ਉਹਦਾ ਰਿਜ਼ਲਟ ਹੁੰਦਾ, ਇਹ ਤੋਂ ਥੱਲੇ ਉਹਦਾ ਗੰਢੀ 'ਚ ਕੋਈ ਰਿਜ਼ਲਟ ਨਹੀਂ। ਤੇ ਬਾਕੀ ਅੱਡੋ ਅੱਡ ਆਪਦਾ ਸਿਸਟਮ ਹੁੰਦਾ ਨਾ। ਜਿਹੜੀ ਦੂਜੀ ਦਵਾਈ ਦੀ ਗੱਲ ਕਰਦੇ ਹਾਂ, ਉਹ ਆਪਾਂ ਕਹਿੰਦੇ ਸੀ ਗਲਾਈਫੋਸੇਟ 71%। ਜਿਵੇਂ ਇੱਕ ਤਾਂ ਗਲੈਫੋ ਆਉਂਦੀ ਹੁੰਦੀ ਸੀ ਆਪਣੀ ਲੀਟਰਾਂ ਵਾਲੀ, ਠੀਕ ਹੈ, ਇੱਕ ਗਲੈਫੋ ਆਉਂਦੀ ਹੁਣ ਵੈਸੇ ਤਾਂ ਬੈਨ ਹੈਗੀ ਗਲੈਫੋ, ਚੱਲ ਜੇ ਤੁਹਾਨੂੰ ਕਿਤੋਂ ਮਿਲਦੀ ਹੈ 71% ਆਉਂਦੀ ਹੈ ਪੁੜੀਆਂ ਵਾਲੀ, ਜਿਵੇਂ ਪ੍ਰੋਕਲੇਮ ਹੁੰਦੀ ਹੈ ਨਾ ਗ੍ਰੈਨੂਅਲ ਫਾਰਮ 'ਚ, ਉਵੇਂ ਆਉਂਦੀ ਆ। ਤੁਸੀਂ ਕੀ ਕਰਨਾ, ਇੱਕ ਪੁੜੀ ਇੱਕ ਢੋਲੀ ਦੀ ਵਾਹਣ ਰਮਾ ਕੇ ਜਦੋਂ ਮੋਥਰਾ ਉੱਗਰਿਆ ਹੈ, ਇੱਕ ਪੁੜੀ ਇੱਕ ਢੋਲੀ ਦੀ ਕਰ ਦਿਓ, ਠੀਕ ਆ। ਵਾਹਣ ਦੇ ਵਿੱਚ ਕੁਛ ਬੀਜਿਆ ਨਹੀਂ ਹੋਣਾ ਚਾਹੀਦਾ, ਕਿਤੇ ਫਸਲ ਕੋਈ ਬੀਜੀ ਹੋਵੇ ਤੁਸੀਂ ਉੱਤੇ ਰਾਉਂਡ ਅਪ ਹੀ ਹੈ, ਸਿੱਧੇ ਸ਼ਬਦਾਂ 'ਚ ਦੱਸਾਂ ਤਾਂ ਉਹ ਤੁਸੀਂ ਕਰ ਦਿਓ, ਠੀਕ ਆ। ਉਦੋਂ ਉਹਦਾ ਮੱਚਣਾ ਸਟਾਰਟ ਹੋ ਜਾਊਗਾ। ਉਦੋਂ ਬਾਅਦ ਇੱਕ ਪਾਣੀ ਫੇਰ ਲਾ ਦਿਓ, ਜਿਹੜਾ ਫੇਰ ਫੁੱਟਿਆ ਉਹ 'ਤੇ ਇੱਕ ਵਾਰੀ ਫੇਰ ਪੁੜੀ ਕਰ ਦਿਓ, ਠੀਕ ਆ। ਤੁਹਾਡਾ 90-95% ਤੱਕ ਰਾਉਂਡ ਅਪ ਵੀ ਹੱਲ ਕਰ ਦਊਗੀ। ਤੇ ਵੈਸੇ ਇਹ ਬਹੁਤ ਜ਼ਿਆਦਾ ਨਜਾਇਜ਼ ਭੈੜਾ ਕੱਖ ਆ, ਜਿਵੇਂ ਕਹਿੰਦੇ ਲੋਕਾਂ ਤੋਂ ਵਾਹਣ ਖੋਹ ਨਾ ਕਰ ਲੈਂਦਾ ਇਹ, ਤੇ ਸਬਜ਼ੀਆਂ ਵਾਲੇ ਕਿਸਾਨਾਂ ਨੂੰ ਤਾਂ ਜ਼ਿਆਦਾ ਇਹਦੀ ਦਿੱਕਤ ਆਉਂਦੀ ਆ। ਤੇ ਬਾਕੀ ਉਹਨਾਂ ਕੋਲ ਟਾਈਮ ਵੀ ਨਹੀਂ ਹੁੰਦਾ, ਕਿਉਂਕਿ ਰਿਟਰਨ ਟੂ ਰਿਟਰਨ ਉਹਨਾਂ ਨੇ ਸਬਜ਼ੀ ਲਾਉਣੀ ਹੁੰਦੀ ਆ। ਪਰ ਇਹ ਅਜਮਾਇਆ ਹੋਇਆ ਤਰੀਕਾ ਇੱਕ ਬੈਸਟ ਤਰੀਕਾ ਹੈਗਾ ਮੋਥਰੇ ਤੋਂ ਖਹਿੜਾ ਛੁਡਾਉਣ ਦਾ, ਠੀਕ ਆ। ਜੇ ਤਾਂ ਤੁਸੀਂ ਕੈਮੀਕਲ ਬਿਨਾਂ ਕਰਨੀ ਚਾਹੁੰਦੇ ਹੋ ਤਾਂ ਤੁਹਾਨੂੰ ਵਾਹਣ 2-3 ਮਹੀਨੇ ਖੁੱਲ੍ਹਾ ਰੱਖਣਾ ਪਊਗਾ, ਕੋਈ ਮੂੰਗੀ ਕੋਈ ਮੱਕੀ ਕੁਛ ਨਹੀਂ ਬੀਜਣਾ। ਕਣਕ ਵੱਢੋ, ਵਾਹਣ ਨੂੰ ਪੂਰਾ ਡੂੰਘਾ ਵਾਹੋ ਜਾਂ ਪਲਟਵੇਂ ਮਾਰ ਦਿਓ ਜਾਂ ਡੂੰਘਾ ਮਾਰ ਦਿਓ, ਜੜ੍ਹਾਂ ਉਹਦੀਆਂ ਉੱਪਰ ਨੂੰ ਪਿਆ ਰਹਿਣ ਦਿਓ ਹਫ਼ਤਾ। ਉਦੋਂ ਕੇਰਾਂ ਪੋਲੇ ਜਿਹੇ ਹਲ ਦੂਜੀ ਰਪਾ ਦਿਓ, ਚਾਹੇ ਵਾਰੀ ਵਾਰੀ ਤੋਤੇ ਰਪਾਉਣ ਦੀ ਲੋੜ ਨਹੀਂ, ਉਹਦੀਆਂ ਜੜ੍ਹਾਂ ਫੇਰ ਉੱਪਰ ਆ ਜਾਣਗੀਆਂ। ਕਿਉਂਕਿ ਇਹਦਾ ਮੇਨ ਮਕਸਦ ਹੁੰਦਾ ਗੰਢੀ ਨੂੰ ਧੁੱਪ ਲੱਗੇ। ਜਦੋਂ ਇਹਨੂੰ ਪਾਣੀ ਮਿਲ ਗਿਆ ਥੱਲੇ, ਇਹਨੇ ਗਾਂਹ ਦੀ ਗਾਂਹ ਜਾਲ ਦੀ ਜਾਲ ਵਧੀ ਜਾਣਾ, ਵਧੀ ਜਾਣਾ। ਜੇ ਤੁਸੀਂ ਗੂਗਲ 'ਤੇ ਇਹਦੀਆਂ ਜੜ੍ਹਾਂ ਸਰਚ ਮਾਰ ਕੇ ਦੇਖੋਗੇ ਨਾ, ਇੱਕ ਤਰ੍ਹਾਂ ਮੱਕੜੀ ਦੇ ਜਾਲੇ ਵਾਂਗੂ ਧਰਤੀ ਦੇ ਵਿੱਚ ਇਹਦੀਆਂ ਜੜ੍ਹਾਂ ਹੁੰਦੀਆਂ ਨੇ। ਤਾਂ ਇਹ ਤਰੀਕਾ ਬੈਸਟ ਆ ਹਲਾਂ ਵਾਲਾ। ਅਤੇ ਜੇ ਤੁਸੀਂ ਇਹ ਨਹੀਂ ਤਾਂ ਮੰਨ ਲਓ ਪਾਣੀ ਪੂਣੀ ਲੱਗ ਗਿਆ ਕਿਤੇ, ਤੁਸੀਂ ਇਹ ਨਹੀਂ ਕਰ ਸਕਦੇ, ਤਾਂ ਜਿਹੜਾ ਗਲਾਈਫੋਸੇਟ 71% ਆਉਂਦੀ ਆ, ਵੈਸੇ ਮੈਂ ਪਹਿਲਾਂ ਕਹੀ ਜਾਂਦਾ ਉਹ ਬੈਨ ਆ, ਪਰ ਤੁਹਾਨੂੰ ਹੋ ਸਕਦਾ ਕਿਤੋਂ ਮਿਲ ਜੇ ਜਾਂ ਕਿਸੇ ਕੋਲ ਘਰੇ ਪਈ ਪੂਈ ਹੋਵੇ, ਉਹਦੇ ਨਾਲ ਵੀ ਤੁਸੀਂ ਇਹਨੂੰ ਕਾਫੀ ਹੱਦ ਤੱਕ ਖਤਮ ਕਰ ਸਕਦੇ ਹੋ, ਕਿਉਂਕਿ ਉਹ ਪੱਤਿਆਂ ਰਾਹੀਂ ਅਸਰ ਕਰਕੇ ਉਹਨੇ ਜੜ੍ਹਾਂ 'ਚ ਜਾਣਾ ਹੁੰਦਾ, ਅਤੇ ਜੇ ਜੜ੍ਹਾਂ 'ਚੋਂ ਕੇਰਾਂ ਵਗ ਜੇ, ਠੀਕ ਆ। ਪਰ ਸ਼ਰਤ ਉਹਦੀ ਇਹ ਹੁੰਦੀ ਹੈ ਕਿ ਵਾਹਣ ਤੁਹਾਡਾ ਗਿੱਲਾ ਹੋਵੇ, ਠੀਕ ਆ, ਅਤੇ ਦੋ ਦਵਾਈਆਂ ਤੁਹਾਨੂੰ ਲਗਾਤਾਰ ਕਰਨੀਆਂ ਪੈਣਗੀਆਂ। ਜਿਵੇਂ ਪਹਿਲਾਂ ਵੀਡੀਓ 'ਚ ਦੱਸਿਆ, ਦੁਬਾਰਾ ਰਿਪੀਟ ਕਰ ਦਿੰਦਾ। ਪਾਣੀ ਲਾ ਕੇ ਜਦੋਂ ਮੋਥਰਾ ਉੱਘ ਰਿਹਾ ਹੋਵੇ, 2 ਦਿਨ 'ਚ ਹੋ ਜੇ ਢਾਈ ਢਾਈ ਦਵਾਈ ਕਰ ਦਿਓ। ਉਦੋਂ ਬਾਅਦ ਹਫ਼ਤੇ ਬਾਅਦ ਫੇਰ ਪਾਣੀ ਲਾ ਦਿਓ। ਜਿਹੜਾ ਹੋਰ ਰਹਿੰਦਾ ਉੱਘ ਰਿਹਾ ਹੋਊਗਾ ਜਾਂ ਵਿੱਚ ਉਹਦੇ ਰਹਿ ਜਾਊਗਾ, ਉਹ 'ਤੇ ਫੇਰ ਕਰ ਦਿਓ, ਫਿਰ ਚਾਹੇ ਪੁੜੀ ਤੋਂ ਵੱਧ ਪਾ ਦਿਓ ਤੁਸੀਂ, ਠੀਕ ਆ। ਤੁਹਾਨੂੰ ਇਹਦਾ ਬੈਸਟ ਰਿਜ਼ਲਟ ਮਿਲੂਗਾ। ਇਹ ਮੋਥਰੇ ਵਾਲੀ ਬੈਸਟ ਦਵਾਈ ਆ, ਪਰ ਇਹਦਾ ਫੇਰ ਤੋਂ ਮੈਂ ਤੁਹਾਡੇ ਧਿਆਨ 'ਚ ਲਿਆ ਦਿੰਦਾ, ਇਹਦੇ ਵਿੱਚ ਕੋਈ ਵੀ ਫਸਲ ਖੜ੍ਹੀ ਨਹੀਂ ਹੋਣੀ ਚਾਹੀਦੀ, ਠੀਕ ਹੈ। ਅਤੇ ਗੁੱਡੇ 'ਤੇ ਤਾਂ ਬਹੁਤ ਜ਼ਿਆਦਾ ਵੱਧਦਾ, ਸਾਰੇ ਕਿਸਾਨ ਭਰਾਵਾਂ ਨੂੰ ਪਤਾ ਹੀ ਆ। ਇਹ ਸੀਗਾ ਮੋਥਰੇ ਦਾ Free 'ਚ ਅਤੇ ਸਸਤੇ ਦੇ ਵਿੱਚ ਇਲਾਜ। ਵੀਡੀਓ ਤੁਹਾਨੂੰ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਆਪਣੇ ਚੈਨਲ 'ਤੇ ਖੇਤੀਬਾੜੀ ਰਿਲੇਟਡ ਜਾਂ ਖੇਤੀਬਾੜੀ ਰਿਲੇਟਡ ਧੰਦੇ, ਪਸ਼ੂ ਪਾਲਣ ਰਿਲੇਟਡ ਵੀਡੀਓ ਆਉਂਦੀਆਂ ਰਹਿਣਗੀਆਂ, ਪੋਡਕਾਸਟ ਆਉਂਦੇ ਰਹਿਣਗੇ, ਠੀਕ ਹੈ। ਚੈਨਲ ਨੂੰ ਜ਼ਰੂਰ ਸਪੋਰਟ ਕਰੋ, ਸਬਸਕ੍ਰਾਈਬ ਤੇ ਸ਼ੇਅਰ ਕਰੋ ਵੀਡੀਓ ਨੂੰ। ਧੰਨਵਾਦ ਜੀ। ਉਮੀਦ ਹੈ ਸਾਰੇ ਵਧੀਆ ਹੋਵੋਗੇ। ਰੱਬ ਸਾਰੇ ਪਾਸੇ ਖੁਸ਼ ਰੱਖੇ ਤੇ ਜੰਗ ਤੋਂ ਬਚਾ ਰਹੇ।